ਸਾਰਿਆਂ ਨੂੰ ਜੈ ਮਸੀਹ ਕੀ, ਪਰਮੇਸ਼ਰ ਤੁਹਾਨੂੰ ਬਰਕਤ ਦੇਵੇ। ਔਰ ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅੱਜ ਬਹੁਤ ਸਾਰੇ ਲੋਕ ਹੈ ਜਿਹੜੇ ਪਰਮੇਸ਼ਰ ਦੇ ਕੰਮਾਂ ਨੂੰ, ਉਹਦੇ ਸੁਸਮਾਚਾਰ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਹੈ। ਬੜਾ ਹੀ ਉਹਨਾਂ ਨੂੰ ਵਿਸ਼ਵਾਸ ਸੀਗਾ ਕਿ ਹੁਣ ਅਸੀਂ ਪਰਮੇਸ਼ਰ ਦੇ ਕੰਮਾਂ ਨੂੰ, ਉਹਦੇ ਵਚਨ ਨੂੰ ਫੈਲਣ ਨਹੀਂ ਦੇਣਾ, ਪਰ ਉਹਨਾਂ ਦੀ ਕੋਸ਼ਿਸ਼ ਨਾਕਾਮ ਰਹੀ ਹੈ। ਹਾਲੇਲੂਇਆ। ਕਿਉਂਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅੱਜ ਤੋਂ ਕਈ ਸਾਲ ਪਹਿਲੇ ਇੱਕ ਰਾਜਾ ਸੀਗਾ। ਬਹੁਤ ਇਦਾਂ ਦੇ ਰਾਜੇ ਉੱਠੇ ਜਿਨ੍ਹਾਂ ਨੇ ਪਰਮੇਸ਼ਰ ਦੇ ਕੰਮਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੈ, ਪਰ ਉਹ ਰੋਕ ਨਹੀਂ ਸਕੇ। ਅੱਜ ਵੀ ਪ੍ਰਭੂ ਦਾ ਵਚਨ ਦੁਨੀਆ ਦੇ ਕੋਨੇ-ਕੋਨੇ ਤੱਕ ਫੈਲ ਰਿਹਾ ਹੈ ਔਰ ਪਰਮੇਸ਼ਰ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕੰਮ ਕਰ ਰਿਹਾ ਹੈ। ਹਾਲੇਲੂਇਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਸ ਤਰ੍ਹਾਂ ਵਚਨ ਦੇ ਵਿੱਚ ਸਾਫ਼ ਲਿਖਿਆ, ਪਹਿਲਾ ਇਤਿਹਾਸ ਔਰ ਉਸ ਦੀ 16 ਤੇ 21 ਦੇ ਵਿੱਚ ਲਿਖਿਆ ਸਾਫ਼, ਉਸ ਨੇ ਕਿਸੇ ਨੂੰ ਉਹਨਾਂ ਉੱਤੇ ਧੱਕਾ ਕਰਨ ਨਾ ਦਿੱਤਾ, ਸਗੋਂ ਉਹਨਾਂ ਦੇ ਕਾਰਨ ਰਾਜਿਆਂ ਨੂੰ ਵੀ ਝਿੜਕਿਆ। ਅੱਜ ਮੇਰੇ ਭੈਣੋ, ਮੇਰੇ ਭਰਾਵੋ, ਪਰਮੇਸ਼ਰ ਦੇ ਦਾਸ, ਦਾਸੀ, ਜਿੰਨੇ ਵਿਸ਼ਵਾਸੀ ਹੈ, ਪਰਮੇਸ਼ਰ ਦਾ ਵਚਨ ਕਹਿੰਦਾ ਕਿ ਮੈਂ ਰਾਜਿਆਂ ਨੂੰ ਵੀ ਝਿੜਕਿਆ। ਹਾਲੇਲੂਇਆ। ਜਿਹੜੇ ਮਸਹ ਕੀਤੇ ਹੋਏ ਲੋਕ ਹੈ, ਜਿਨ੍ਹਾਂ ਨੇ ਪਵਿੱਤਰ ਆਤਮਾ ਪਾਇਆ ਹੈ, ਪਰਮੇਸ਼ਰ ਨੇ ਕੀ ਕੀਤਾ? ਉਹਨਾਂ ਰਾਜਿਆਂ ਨੂੰ ਵੀ ਝਿੜਕਿਆ ਕਿ ਉਹਨਾਂ ਦਾ ਨਾਸ਼ ਨਹੀਂ ਹੋਣ ਦਿੱਤਾ। ਪਰਮੇਸ਼ਰ ਨੇ ਆਪਣੇ ਲੋਕਾਂ ਨੂੰ ਨੀਚਾ ਨਹੀਂ ਕੀਤਾ। ਪਰਮੇਸ਼ਰ ਨੇ ਆਪਣੇ ਲੋਕਾਂ ਨੂੰ ਨੀਵਾਂ ਨਹੀਂ ਕੀਤਾ। ਪਰਮੇਸ਼ਰ ਨੇ ਆਪਣੇ ਲੋਕਾਂ ਨੂੰ ਉੱਚਾ ਹੀ ਰੱਖਿਆ। ਅੱਗੇ ਲਿਖਿਆ ਕਿ ਮੇਰੇ ਮਸਹ ਕੀਤਿਆਂ ਨੂੰ ਨਾ ਛੂਹੋ ਤੇ ਮੇਰੇ ਨਬੀਆਂ ਦੀ ਹਾਨ ਨਾ ਕਰੋ। ਅੱਜ ਅਗਰ ਤੁਹਾਡਾ ਪਰਮੇਸ਼ਰ ਦੇ ਉੱਤੇ ਵਿਸ਼ਵਾਸ ਹੈਗਾ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਅੱਜ ਪਰਮੇਸ਼ਰ ਦੇ ਕੰਮਾਂ ਨੂੰ ਲੈ ਕੇ ਜਾਓ ਦੁਨੀਆ ਦੇ ਕੋਨੇ-ਕੋਨੇ ਤੱਕ, ਕਿਉਂਕਿ ਸਾਡਾ ਪਰਮੇਸ਼ਰ ਯੀਸ਼ੂ ਮਸੀਹ ਸਾਡੇ ਨਾਲ ਹੈ। ਉਹ ਰਾਜਿਆਂ ਨੂੰ ਵੀ ਝਿੜਕੇਗਾ, ਤੁਹਾਡੀ ਹਾਨੀ ਨਹੀਂ ਹੋਣ ਦੇਵੇਗਾ। ਤੁਹਾਨੂੰ ਕੋਈ ਵੀ ਦੁਨੀਆ ਦਾ ਕੋਈ ਲੋਕ ਤੁਹਾਨੂੰ ਛੂ ਨਹੀਂ ਸਕਦੇ। ਜੇ ਪਰਮੇਸ਼ਰ ਤੁਹਾਡੇ ਵੱਲ ਹੈ, ਫਿਰ ਕੌਣ ਸਾਡੇ ਵਿਰੋਧੀ ਹੋ ਸਕਦੇ ਹੈ? ਇਸ ਲਈ ਬਾਈਬਲ ਦੇ ਵਿੱਚ ਸਾਫ਼ ਲਿਖਿਆ, "ਹੇ ਸਾਰੀ ਸ੍ਰਿਸ਼ਟੀ, ਯਹੋਵਾ ਲਈ ਗਾਓ, ਉਸ ਦੀ ਮੁਕਤੀ ਦਾ ਦਿਨੋਂ ਦਿਨ ਪ੍ਰਚਾਰ ਕਰਦੇ ਰਹੋ।" ਅਸੀਂ ਪਰਮੇਸ਼ਰ ਦੇ ਕਲਾਮ ਨੂੰ, ਅਸੀਂ ਪਰਮੇਸ਼ਰ ਦੇ ਵਚਨ ਨੂੰ ਦੁਨੀਆ ਦੇ ਕੋਨੇ-ਕੋਨੇ ਤੱਕ ਲੈ ਕੇ ਜਾਣਾ ਹੈ। ਅਸੀਂ ਹਾਰ ਨਹੀਂ ਮੰਨਣੀ ਹੈ। ਜਦ ਤੀਕਰ ਸਾਡਾ ਯੀਸ਼ੂ ਮਸੀਹ ਆ ਨਹੀਂ ਜਾਂਦਾ, ਅਸੀਂ ਪਰਮੇਸ਼ਰ ਦੇ ਵਚਨ ਨੂੰ ਲੋਕਾਂ ਤੱਕ ਲੈ ਕੇ ਜਾਣਾ ਹੈ। ਅਸੀਂ ਇਹ ਦੁਨੀਆ ਦੇ ਲੋਕਾਂ ਤੋਂ ਨਹੀਂ ਡਰਨਾ। ਅਸੀਂ ਆਪਣੇ ਵਿਸ਼ਵਾਸ ਨੂੰ ਕਮਜ਼ੋਰ ਨਹੀਂ ਕਰਨਾ ਹੈ।
ਜਦੋਂ ਪਰਮੇਸ਼ਵਰ ਸਾਡੇ ਵੱਲ ਹੈ, ਜੇ ਸਾਡਾ ਵਿਸ਼ਵਾਸ ਯਹੋਵਾ ਦੇ ਉੱਤੇ ਹੈ, ਉਹ ਤਾਂ ਰਾਜਿਆਂ ਨੂੰ ਵੀ ਝਿੜਕੇਗਾ। ਜੇ ਤੁਸੀਂ ਪਵਿੱਤਰ ਆਤਮਾ ਪਾਇਆ, ਜੇ ਤੁਹਾਡੇ ਅੰਦਰ ਯਿਸੂ ਮਸੀਹ ਹੈ, ਤੁਹਾਨੂੰ ਕੋਈ ਦੁਨੀਆ ਦੀ ਤਾਕਤ ਛੂ ਨਹੀਂ ਸਕਦੀ ਹੈ। ਇਸ ਲਈ ਅੱਜ ਤਿਆਰ ਹੋ ਜਾਓ ਪਰਮੇਸ਼ਰ ਦੇ ਵਚਨ ਨੂੰ ਦੁਨੀਆ ਦੇ ਕੋਨੇ-ਕੋਨੇ ਤੇ ਲੈ ਕੇ ਜਾਣ ਦੀ। ਜਿਹੜੇ ਦੁਖੀ ਹੈ, ਲਾਚਾਰ ਹੈ, ਬਿਮਾਰ ਹੈ, ਉਹਨਾਂ ਨੂੰ ਦੱਸੋ ਕਿ ਯਿਸੂ ਮਸੀਹ ਹੀ ਜੀਵਿਤ ਪਰਮੇਸ਼ਰ ਹੈ। ਹਾਲੇਲੂਇਆ। ਪਰਮੇਸ਼ਰ ਤੁਹਾਨੂੰ ਇਸ ਵਚਨ ਦੇ ਦੁਆਰਾ ਤੁਹਾਨੂੰ ਬਲੈਸ ਕਰੇ, ਆਸ਼ੀਸ਼ ਦੇ। God bless you. ਆਮੀਨ।